ਤੇ ਤੇਰਾਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਲਈ ਹੋ ਗਈ ਸ਼ੁਰੂ।
ਅੰਦਰ ਦੀ ਤੂੜੀ ਬੋਲੋ ਜੀ। ਕੀ ਹਾਲ ਆ ਬਾਈ? ਸੱਤਰ, ਪਚੱਤਰ, ਅੱਸੀ, ਦੋ ਸੌ ਅੱਸੀ ਰੁਪਏ, ਪਚਾਸੀ, ਦੋ ਸੌ ਪਚਾਸੀ ਰੁਪਏ, ਨੱਬੇ ਰੁਪਏ, ਪਚਾਨਵੇਂ, ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ? ਤਿੰਨ ਸੌ ਪੰਜ। ਉਧਰ ਹੀ ਚਲਾ ਲਈ ਉੱਥੇ ਜੈਤੋ ਰੋਡ ਤੇ। ਕਿਹਦੀ ਹੈ ਬਾਈ? ਬੋਲੋ ਜੀ। ਢਾਈ ਸੌ ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ ਰੁਪਏ ਜੀ। ਦੋ ਸੌ ਅੱਸੀ ਬੋਲਾਂਗੇ ਨਾ? ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ, ਤਿੰਨ ਸੌ, ਤਿੰਨ ਸੌ ਪੰਜ ਰੁਪਏ, ਦਸ ਰੁਪਏ, ਤਿੰਨ ਸੌ ਪੰਦਰਾਂ ਰੁਪਏ, ਵੀਹ ਰੁਪਏ, ਤਿੰਨ ਸੌ ਵੀਹ ਬੋਲਾਂਗੇ ਨੇ?
ਤਿੰਨ ਸੌ ਕਰ ਲਾ।
ਤਿੰਨ ਸੌ ਵੀਹ ਰੁਪਏ ਬਈ। ਆ ਜਾ ਕਿਦਾ
ਉਹ ਕਹਿੰਦਾ ਫੇਰ ਲਾਊਗਾ।
ਇਹ ਬਾਹਰ ਦੀ ਹੈ ਕਿ ਅੰਦਰ ਦੀ ਹੈ?
ਤੇ ਬਾਹਰ ਦੀ।
ਬਾਹਰ ਦੀ ਹੈ ਬਾਈ, ਵਿੱਚੋਂ ਮਾੜੀ ਮੋਟੀ ਤਾਂ ਨਹੀਂ?
ਯਾਰ ਆਈ ਹੁੰਦੀ ਆ ਰਾਜੂ ਲਾ ਕੇ ਦਸ ਗੇੜੇ ਲਾਏ ਆਪਾਂ।
ਪੁੱਛਿਆ ਬਾਈ, ਪੁੱਛਿਆ ਵੀ ਵਿੱਚੋਂ ਨਿਕਲ ਢਾਈ ਸੌ ਪਚਵੰਜਾ,
ਅੱਜ ਤੱਕ ਦਾ ਲਾਂਭਾ ਆਇਆ ਨਹੀਂ ਕਿਸੇ ਦਾ।
ਖੜ ਜਾ ਇੱਕ ਮਿੰਟ।
ਦੋ ਸੌ ਪਚਵੰਜਾ।
ਹੋਰ ਨਹੀਂ ਨਾ ਮੈਂ।
ਹਾਂ ਬਈ, ਸੱਠ, ਪੈਂਹਠ,
ਨਹੀਂ ਨਹੀਂ, ਤੂੰ ਉਹ ਮੁੰਡੇ ਨੂੰ ਕਹਿ।
ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਰੁਪਏ ਬੋਲਾਂ ਬਈ ਕਿਨੇ?
ਆਵੇ ਫਿਰ।
ਦੋ ਸੌ ਪਚਾਸੀ ਰੁਪਏ ਲਿਖੋ ਜੀ। ਬੋਲੋ ਜੀ।
ਢਾਈ ਸੌ।
ਸੱਤਰ ਰੁਪਏ ਜੀ। ਦੋ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂ ਬਈ ਕਿਨੇ?
ਪਝੱਤਰ।
ਦਸ, ਤਿੰਨ ਸੌ ਦਸ ਰੁਪਏ ਬੋਲਦਾ ਕੋਈ?
ਪੰਦਰਾਂ ਕਰ ਦੇ।
ਪੰਦਰਾਂ ਕਿੱਥੇ ਲੈਣੀ ਬਾਈ? ਪੰਦਰਾਂ ਜੀ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਤੀਹ ਬੋਲਾਂਗੇ ਨੇ? ਤੀਹ ਰੁਪਏ ਜੀ। ਟਰਾਲੀਆਂ ਦੇ ਆ
ਆਪਣੀਆਂ ਕੇਵਲ।
ਬੋਲੋ ਜੀ। ਢਾਈ ਸੌ, ਢਾਈ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ ਰੁਪਏ ਬੋਲਾਂਗੇ।
ਪਚਵੰਜਾ ਕਰ ਦਿਓ।
ਤਿੰਨ ਸੌ ਪੈਂਤੀ ਰੁਪਏ ਬਾਈ ਜੀ। ਐਂ ਨਿਕਲੂਗੀ। ਬੋਲੋ ਜੀ ਬੋਲੋ।
ਕਿਹੜੀ ਆ?
ਬਾਹਰ ਦੀ ਹੈ। ਦੋ ਸੌ ਰੁਪਿਆ, ਦੋ ਸੌ, ਹਾਂ, ਦੋ ਸੌ, ਪੰਜ, ਦਸ, ਪੰਦਰਾਂ, ਵੀਹ, ਦੋ ਸੌ ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ ਬੋਲਾਂਗੇ ਨੇ।
ਆਈ ਸਾਰੀ।
ਦੋ ਸੌ ਨੱਬੇ ਰੁਪਏ ਬਾਈ।
ਧੰਨਵਾਦ ਦੋਸਤੋ, ਕੱਲ੍ਹ ਨੂੰ ਮਿਲਦੇ ਹਾਂ ਇਸੇ ਸਮੇਂ ਦੇ ਸਾਢੇ ਸੱਤ ਵਜੇ। ਅੱਜ ਸਿਰਾ ਰੇਟ ਜਾ ਵੜਿਆ ਤਿੰਨ ਸੌ ਤੇ ਪੈਂਤੀ ਰੁਪਏ। ਕੱਲ੍ਹ ਨੂੰ ਮਿਲਦੇ ਹਾਂ ਦੋਸਤੋ ਇਸੇ ਸਮੇਂ ਤੇ। ਤੇ ਹਰਾ ਚਾਰਾ ਚੱਲ ਰਿਹਾ ਦੋਸਤੋ, ਟੌਪ ਦਾ ਰੇਟ ਦੋ ਸੌ ਤੇ ਤੇਰ੍ਹਾਂ ਰੁਪਈਏ, ਵਿੱਚ ਡੇਢ ਸੌ ਰੁਪਈਏ ਵੀ ਜਾਈ ਜਾਂਦੇ ਆ, ਇੱਕ ਸੌ ਚਾਲੀ, ਇੱਕ ਸੌ ਸੱਤਰ, ਅੱਸੀ ਇੱਦਾਂ ਦੋਸਤੋ। ਦਾ ਸਿਰਾ ਰੇਟ ਆ ਦੋ ਸੌ ਤੇਰ੍ਹਾਂ ਰੁਪਈਏ ਚੱਲ ਰਿਹਾ ਦੋਸਤੋ।
ਲੈ ਬਾਈ, ਦੋ ਸੌ ਤੀਹ ਰੁਪਏ, ਤੀਹ ਰੁਪਏ, ਦੋ ਸੌ ਤੀਹ ਰੁਪਏ ਬੋਲਣਾ ਬਾਈ ਜੀ ਨੇ। ਦੋ ਸੌ ਤੀਹ ਰੁਪਏ ਬਾਈ ਜੀ। ਗਊਸ਼ਾਲਾ ਹੈ ਤੁਹਾਡੇ ਸਾਹਮਣੇ, ਤੂੜੀ ਵੇਖ ਲਓ। ਵਧੀਆ। ਦੋ ਸੌ ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਬੋਲਾਂਗੇ ਨੇ।
ਨੱਬੇ ਕਰ, ਤਿੰਨ ਸੌ ਕਰ, ਵੀਹ ਕਰ,
ਪੱਚੀ, ਤਿੰਨ ਸੌ ਪੱਚੀ ਰੁਪਏ ਬਾਈ ਜੀ।
ਦੇ ਲਾ।
ਕਿਹਦੀ ਡਾਲੀ? ਮੇਰੀ। ਪੰਜਾਹ, ਢਾਈ ਸੌ, ਪਚਵੰਜਾ, ਸੱਠ, ਹਾਂ ਬਈ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਬੋਲਾਂਗੇ ਨੇ।
ਕਰ ਪੰਜ ਹੋ ਰਹੀ
ਤਿੰਨ ਸੌ, ਤਿੰਨ ਸੌ ਬੋਲਦਾ ਕੋਈ? ਤਿੰਨ ਸੌ ਰੁਪਏ ਬਾਈ ਜੀ।
ਹਜ਼ਾਰ ਰੁਪਏ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਬੋਲਾਂਗੇ ਨੇ। ਨੱਬੇ, ਦੋ ਸੌ ਨੱਬੇ ਰੁਪਏ, ਪਚਾਨਵੇਂ, ਦੋ ਸੌ ਪਚਾਨਵੇਂ ਬੋਲਾਂਗੇ ਨੇ।
ਪਚਾਨਵੇਂ।
ਦੋ ਸੌ ਪਚਾਨਵੇਂ ਰੁਪਏ ਬਾਈ।
ਢਾਈ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨੇ। ਤਿੰਨ ਸੌ ਪੰਜ ਰੁਪਏ। ਨਹੀਂ ਬਈ, ਆਏ ਨਹੀਂ ਹੁਣ ਤਾਂ ਹੋ ਗਈ। ਪੰਜਾਹ ਰੁਪਏ ਦੇ ਦੇ। ਅਗਰ ਪਰਲੇ ਪਾਸੇ ਵੀ ਆਈਏ। ਆ ਛੱਟਾਂ ਵਾਲਿਆਂ ਦੇ ਘਰਾਂ ਕੋਲ ਹੀ ਆ।
ਆਵੇ ਅੰਦਰ ਥੋੜਾ ਸਾਡਾ।
ਖੜ ਜਾ ਦੋ ਮਿੰਟ ਕਰੇ। ਬਈ ਅੰਦਰ ਦੀ ਆ ਕਿ ਬਾਹਰ ਦੀ?
ਹੈ ਬਾਹਰ ਦੀ ਇੱਕ ਸਾਰ ਨਿਕਲੂਗੀ, ਇੱਕ ਸਾਰ ਨਿਕਲੂ।
ਦੋ ਸੌ।